Modi ਸਾਹਿਬ ਦੇ ਨਾਲ ਵਧੀਆ ਗੱਲ ਤਰੀਕੇ ਨਾਲ ਕੀਤੀ ਆ, ਉਹ ਇਕੱਲੇ ਇਕੱਲੇ ਬੰਦੇ ਗੱਲ ਸੁਣੀ ਆ।
ਗੱਲ ਦੱਸਣ ਲੱਗੇ ਤੁਸੀਂ ਅੰਦਰ ਰੋ ਪਏ ਸੀ?
ਹਾਂਜੀ ਹਾਂਜੀ।
ਮੋਦੀ ਸਾਹਿਬ ਵੀ ਰੋ ਪਏ ਸੀ?
ਹਾਂ, ਉਹ- ਉਹਨੂੰ ਵੀ ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ ਸੀ ਉਹਨਾਂ ਦੀ।
ਤੁਹਾਡੇ ਅੱਖਾਂ 'ਚ ਪਾਣੀ ਦੇਖ ਕੇ ਉਹਨਾਂ ਦੀ ਅੱਖਾਂ 'ਚ ਵੀ ਪਾਣੀ ਆ ਗਿਆ ਸੀ?
ਹਾਂ, ਬਿਲਕੁਲ। ਤਰੀਕੇ ਨਾਲ।
ਕਹਿੰਦੇ ਕਿ ਪੰਜਾਬੀ 'ਚ ਗੱਲ ਕੀਤੀ।
ਹਾਂ, ਪੰਜਾਬੀ 'ਚ ਅਸੀਂ ਗੱਲ ਕੀਤੀ, ਉਹਨੇ ਵੀ ਪੰਜਾਬੀ 'ਚ। ਅਸੀਂ ਪਹਿਲੀ ਵਾਰੀ ਮਿਲੇ ਆ, ਇਕੱਲੇ ਇਕੱਲੇ ਬੰਦੇ ਨਾਲ ਗੱਲ ਸੁਣ ਕੇ ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦਿੱਤਾ ਉਹਨੇ।
ਉਹਨਾਂ ਨੇ ਸੋਲਾਂ ਸੌ ਕਰੋੜ ਦੇਣ ਦਾ ਐਲਾਨ ਕੀਤਾ।
ਹਾਂਜੀ ਹਾਂਜੀ।
ਕੀ ਸੋਚਦੇ ਹੋ ਕਿ ਤੁਹਾਡੀ ਮਦਦ ਹੋ ਪਾਵੇਗੀ, ਤੁਹਾਡਾ ਜੋ ਨੁਕਸਾਨ
ਹਾਂ ਹਾਂ, ਚਲੋ ਹੋਏਗਾ, ਇਹ ਕੁਛ ਨਾ ਕੁਛ ਹੋਊਗਾ ਨਾ।
ਸਾਡਾ ਬਹੁਤ ਵਧੀਆ ਉਹਨਾਂ ਦਾ ਤਰੀਕਾ ਸੀ, ਉਹ ਪੰਜਾਬੀ 'ਚ ਸਾਡੇ ਨਾਲ ਗੱਲ ਕਰਦੇ, ਬਹੁਤ ਵਧੀਆ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਆ।
ਉਹਨਾਂ ਦਾ ਗੱਲ ਕਰਨ ਦਾ?
ਅਸੀਂ ਦੂਰ ਦੂਰ ਹੋ ਕੇ ਬੈਠੇ, ਉਹਨਾਂ ਨੇ ਕਿਹਾ ਬਿਲਕੁਲ ਨਾਲ ਆ ਜਾਓ ਮੇਰੇ ਲਾਗੇ, ਤਿੰਨ ਫੁੱਟ ਤੇ ਅਸੀਂ ਬਹਿ ਕੇ ਗੱਲਬਾਤ ਕੀਤੀ।
PM ਮੋਦੀ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ।
ਇਹ ਜਿੰਨੇ ਵੀ ਕਿਸਾਨ ਸਾਡੇ ਨੇ, ਉਹ ਉਹਨਾਂ ਦਾ ਦਿਮਾਗ ਥੋੜਾ ਜਿਹਾ ਮੋਟਾ ਹੋਏਗਾ ਜਿਨ੍ਹਾਂ ਨੇ ਇਹ ਗੱਲ ਆਂਦੇ ਨੇ, ਪਰ ਪੀਐਮ ਇਹੋ ਜਿਹਾ ਮਿਲ ਨਹੀਂ ਸਕਦਾ, ਹਿੰਦੁਸਤਾਨ ਨੂੰ ਨਹੀਂ ਪੀਐਮ ਮਿਲ ਸਕਦਾ।
ਪੂਰੇ ਤੁਸੀਂ ਡਟ ਕੇ ਉਹਨਾਂ ਸਾਹਮਣੇ
ਪੂਰਾ ਡਟ ਕੇ ਅਸੀਂ ਕੀਤੀ ਆ ਮ- ਗੱਲਬਾਤ, ਸਾਡੀ ਉਹਨਾਂ ਪੂਰੀ ਮਦਦ ਸੁਣੀ ਆ, ਪੂਰੀ ਗੱਲਬਾਤ।
ਪੂਰਾ ਸਟੈਂਡ ਲੈ ਗਏ ਤੁਸੀਂ ਪੀਐਮ ਦੇ ਸਾਹਮਣੇ।
ਹਾਂਜੀ ਹਾਂਜੀ, ਜਦੋਂ ਪੀਐਮ ਸਾਡੇ ਨਾਲ ਪਿਆਰ ਨਾਲ ਗੱਲਾਂ ਸੁਣ ਲਿਆ ਪੰਜਾਬੀ ਦੇ ਵਿੱਚ, ਸਾਨੂੰ ਸਟੈਂਡ ਦੀ ਐਡੀ ਕੋਈ ਸਾਨੂੰ ਗੱਲ ਨਹੀਂ, ਅਸੀਂ ਤਾਂ ਐਂ ਕਰਦੇ ਜਿੱਦਾਂ ਮਾਂ ਪਿਓ ਕੋਈ ਗੱਲਾਂ ਕਰਨ ਡਿਆ।
ਕਿਤੇ ਤੁਸੀਂ ਤਾਂ ਤਾਂ ਨਹੀਂ ਕਹਿ ਰਹੇ ਕਿ ਬੀਜੇਪੀ ਦੇ ਨਾਲ ਤੁਸੀਂ ਕੰਮ ਕਰਦੇ ਹੋ?
ਨਾ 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 ਨਾ, ਬੀਜੇਪੀ ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਅਸੀਂ ਕਿਸਾਨ ਆ।
ਔਰ ਜੋ ਪੀਐਮ ਮੋਦੀ ਨਾਲ ਬਿਲਕੁਲ ਨਾਲ ਕਿਸਾਨ ਬੈਠੇ ਸੀ, ਉਹ ਸਾਡੇ ਨਾਲ ਮੌਜੂਦ ਹੈ। ਦੇਸ਼ ਦੇ ਪ੍ਰਧਾਨ ਮੰਤਰੀ NarendraModi ਸੋਲਾਂ ਸੌ ਕਰੋੜ ਪੰਜਾਬ ਨੂੰ ਦੇ ਗਿਆ। ਕੀ ਗੱਲਬਾਤ ਅੰਦਰ ਹੋਈ ਹੈ, ਕਿਸ ਤਰੀਕੇ ਦਾ ਉਹਨਾਂ ਦਾ ਰਿਐਕਸ਼ਨ ਸੀ ਔਰ ਕਿਹੜੀਆਂ-ਕਿਹੜੀਆਂ ਗੱਲਾਂ ਤੁਸੀਂ ਰੱਖੀਆਂ ਨੇ?
ਸਰ, ਮੇਰਾ ਨਾਮ ਰਛਪਾਲ ਸਿੰਘ ਆ, ਪਿੰਡ ਖੋਖਰ ਰਾਜਪੂਤਾ।
ਹਾਂ।
ਅਸੀਂ ਵਧੀਆ ਤਰੀਕੇ ਨਾਲ ਸਾਡੀ ਮੀਟਿੰਗ ਹੋਈ ਆ।
ਹੂੰ
ਬਾਕੀ ਸਾਡੀ ਇਕੱਲੇ ਇਕੱਲੇ ਦੀ ਉਹਨਾਂ ਨੇ ਗੱਲ ਸੁਣੀ ਆ। ਉੱਨੀ ਕਿਸਾਨ ਸੀ, ਮਤਲਬ ਕਿ ਸਾਰੇ ਪੰਜਾਬ ਦੇ ਇਕੱਠੇ ਹੋਏ, ਤੇ ਉਹਨਾਂ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣੀ ਆ।
ਹੂੰ
ਅਸੀਂ ਆਪ ਆਪਣਾ ਸਾਰਾ ਮਤਲਬ ਜੋ ਵੀ ਨੁਕਸਾਨ ਹੋਇਆ ਉਹ ਦੱਸਿਆ। ਮੈਂ ਆਪਣਾ ਬੋਲਾਂ, ਮੇਰਾ ਤੇ ਮੈਂ ਡੇਢ ਕਿੱਲਾ ਮੇਰੇ ਕੋਲ ਆਪਣੀ ਪੈਲੀ ਆ ਤੇ ਅਠਾਰਾਂ ਕਿੱਲੇ ਮੈਂ ਠੇਕੇ ਤੇ ਲਈ ਸੀ।
ਅੱਛਾ।
ਫਸਲ ਤੇ ਸਾਰੀ ਤਬਾਹ ਹੋ ਗਈ।
ਹੂੰ
ਪੋਲਟਰੀ ਫਾਰਮ ਨਾਲ ਪਾਇਆ ਸੀ, ਉਹਦਾ ਵੀ ਥੱਲੇ ਵਾਲਾ ਹਿੱਸਾ ਜਿਹੜਾ ਤਿੰਨ ਹਜ਼ਾਰ ਮੁਰਗਾ, ਉਹ ਵੀ ਖਤਮ ਹੋ ਗਿਆ।
ਹੂੰ
ਉਹ ਬੋਲਿਆ ਵੀ ਕਹਿੰਦਾ ਵੀ ਸਭ ਕੁਝ ਅਹ, ਮਤਲਬ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਆ, ਜੋ ਵੀ ਨੁਕਸਾਨ ਹੋਇਆ ਸਾਰਾ ਭਰਾਂਗੇ।
ਕਿਸ ਤਰੀਕੇ ਨਾਲ ਗੱਲਬਾਤ ਉਹਨਾਂ ਨੇ ਕੀਤੀ, ਵਧੀਆ ਮਾਹੌਲ 'ਚ ਗੱਲ ਹੋਈ?
ਬਹੁਤ ਵਧੀਆ ਮਾਹੌਲ 'ਚ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣੀ ਆ ਉਹਨਾਂ ਨੇ, ਲਾਗੇ ਲਾਗੇ ਬਹਾਲ ਕੇ। ਇਹ ਨਹੀਂ ਵੀ ਜਾਂ ਵੀ ਉਹੋ ਜਿਹੀ ਗੱਲ ਵੀ ਪਰਾਂ ਦੂਰ ਦੂਰ ਬੈਠੋ, ਬਿਲਕੁਲ ਲਾਗੇ ਲਾਗੇ ਬਹਾਲ ਕੇ ਉਹਨਾਂ ਨੇ ਵਧੀਆ ਤਰੀਕੇ ਨਾਲ ਗੱਲ ਸੁਣੀ ਆ।
ਹਾਂ। ਹੂੰ ਪਰ ਜਿਸ ਤਰੀਕੇ ਦੇ ਹਾਲਾਤ ਨੇ, ਸਰਕਾਰ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਸੀ, ਤਾਂ ਸੋਲਾਂ ਸੌ ਕਰੋੜ ਦੇ ਕੇ ਗਏ ਨੇ।
ਬਹੁਤ ਵਧੀਆ ਗੱਲ ਹੋਈ ਆ। ਮਹਾਰਾਜ, ਇਹ ਇਹਨਾਂ ਨਾਲ ਹੁਣ ਅੱਸੀ ਹਜ਼ਾਰ ਕਰੋੜ ਦੀ ਮੰਗ ਕਰ ਦਿੱਤੀ ਨਾ, ਇਹਨਾਂ ਦੀ ਮੰਗ ਵੀ ਕਿਹੜੀ ਗੱਲ ਆ, ਉਹਨੇ ਆਪਣੇ ਤਰੀਕੇ ਨਾਲ ਦੇਣੇ ਆ।
ਹੂੰ
ਉਹਨੇ ਆਪਣੇ ਕਿਹਾ ਵੀ ਜੋ ਵੀ ਮੇਰੇ ਕੋਲ ਹੋਏਗਾ ਵੱਧ ਤੋਂ ਵੱਧ ਕਰਾਂਗਾ। ਇਹ ਤੇ ਹੁਣ ਸੋਲਾਂ ਹਜ਼ਾਰ ਕਰੋੜ ਕੋਲ ਕਿਹਾ ਗਿਆ ਨਾ, ਉਹ ਕਹਿੰਦਾ ਵੀ ਇਸ ਤੋਂ ਵੱਧ ਵੀ ਜੋ ਲੋੜ ਹੋਏਗੀ ਨਾ, ਮੈਨੂੰ ਪ੍ਰਧਾਨ ਸਾਹਿਬ ਨੂੰ ਦੇਖ ਕੇ ਦੇ ਦਿਓ, ਜੋ ਵੀ ਹੋਏਗਾ ਕਰਾਂਗੇ।
ਹੂੰ ਬਹੁਤ ਗੱਲਾਂ ਕਰ, ਤੁਹਾਨੂੰ ਚੰਗਾ ਲੱਗਿਆ ਗੱਲ ਕਰਕੇ?
ਬਹੁਤ ਵਧੀਆ ਤਰੀਕੇ ਨਾਲ, ਮੈਂ ਕਹਿ- ਮੈਂ ਕਹਿੰਦਾ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਆ।
ਤੁਹਾਨੂੰ ਸੰਤੁਸ਼ਟ ਹੋ ਕਿ ਇੰਨਾ ਮੁਆਵਜ਼ਾ ਮਿਲਿਆ?
ਤੇ ਇਦਾਂ ਦੀ ਮੈਂ ਕਹਿੰਦਾ ਕੋਈ ਪ੍ਰਧਾਨ ਮੰਤਰੀ ਸੁਣ ਨਹੀਂ ਸਕਦਾ ਜਿੱਦਾਂ ਨਾ ਸੁਣੀ।
ਫਿਰ ਕੱਲ ਨੂੰ ਇਹ ਨਾ ਤੁਹਾਨੂੰ ਕਹਿਣ ਕਿ ਤੁਸੀਂ ਬੀਜੇਪੀ ਵਾਲੇ ਹੋ ਤੁਸੀਂ, ਕਿਉਂਕਿ ਸੋਲਾਂ ਸੌ ਕਰੋੜ ਨਾਲ ਪੰਜਾਬ ਦਾ ਸਰਨਾ ਨਹੀਂ ਜੋ ਹਾਲਾਤ ਨੁਕਸਾਨ ਹੋਇਆ।
ਹਾਂ, ਨਾ ਨਾ ਨਾ, ਨਹੀਂ ਨਹੀਂ, ਉਹ ਸਰ ਉਹ ਉਹਨਾਂ ਨੂੰ ਬੋਲਿਆ ਇਹਦੇ ਨਾਲ ਨਹੀਂ ਕੁਛ ਵੀ ਬਣਨਾ।
ਹਾਂ,
ਉਹ ਕਹਿੰਦਾ ਵੀ ਪ੍ਰਧਾਨ ਨੂੰ ਲਿਖ ਕੇ ਦੇ ਦਿਓ, ਜੋ ਵੀ ਭੇਜੇਗਾ ਨਾ ਜਾਖੜ ਸਾਹਿਬ ਉਹ ਅਸੀਂ ਕਰਾਂਗੇ।
ਅੱਛਾ, ਹੋਰ ਵੀ ਅੱਗੇ ਕੁਝ ਉਮੀਦ ਮਿਲ ਸਕਦਾ ਕੁਝ?
ਹਾਂਜੀ, ਮੈਂ ਜ਼ਰੂਰ ਮਿਲੇਗਾ, ਜ਼ਰੂਰ ਮਿਲੇਗਾ।
ਹਾਂ,
ਤੁਸੀਂ ਬੰਨਾਂ ਦੇ ਕਰੋੜ ਸੋਲਾਂ ਸੌ ਕਰੋੜ ਨਾਲ ਕੀ ਬਣਨਾ?
ਹੂੰ
ਇਹਦੇ ਤੁਸੀਂ ਜਿਹੜਾ ਬੰਨ ਬੋਲਿਆ ਨਾ ਸਾਰਿਆਂ ਵੀ ਇਹ ਦਸਾਂ ਥਾਵਾਂ ਟੁੱਟ ਗਿਆ, ਇਹੋ ਜਿਹੀ ਬਣਨਾ ਰਾਵੀ ਦਾ। ਤੇ ਜਿਹੜੇ ਸਤਲੁਜ ਦਰਿਆ ਦੇ ਦੂਜੇ ਉਹ ਕਿੱਥੇ ਬਣਨੇ ਆ? ਉਹਨਾਂ ਬੋਲਿਆ
ਕਹਿੰਦੇ ਪੀਐਮ ਮੋਦੀ ਹੋਰਾਂ ਨੇ ਪੰਜਾਬੀ 'ਚ ਗੱਲ ਕੀਤੀ ਅੰਦਰ ਸਾਰਿਆਂ ਨਾਲ।
ਬਿਲਕੁਲ ਪੰਜਾਬੀ 'ਚ ਕੀਤੀ ਆ, ਕੋਈ ਜੇ ਨਹੀਂ ਸਮਝ ਲੱਗਦੀ ਤੇ ਉਹ ਪੰਜ- ਪੁੱਛ ਲੈਂਦਾ ਸੀ ਨਾਲ ਦੇ ਬੰਦੇ ਨੂੰ।
ਅੱਛਾ,
ਹਾਂ, ਬਿਲਕੁਲ ਨਾਲ ਦੇ ਬੰਦੇ ਨੂੰ, ਜਾਖੜ ਸਾਹਿਬ ਨੂੰ ਪੁੱਛ ਲੈਂਦਾ ਸੀ। ਤੇ ਪੰਜਾਬੀ 'ਚ ਵੀ ਕੀਤੀ ਆ, ਹਿੰਦੀ 'ਚ ਵੀ ਕੀਤੀ ਆ।
ਕਿੰਨੇ ਕਿਸਾਨ ਆਏ?
ਉੱਨੀ ਕਿਸਾਨ ਸੀ।
ਬਿਲਕੁਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਜਹਾਜ਼ ਜੋ ਹੈ ਉਹ ਇਸ ਵਕਤ ਰਵਾਨਾ ਹੋ ਚੁੱਕਿਆ ਹੈ, ਕਿਉਂਕਿ ਸੋਲਾਂ ਸੌ ਕਰੋੜ ਪੰਜਾਬ ਨੂੰ ਦਿੱਤੇ ਗਏ ਨੇ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਵਾਨਾ ਹੋ ਚੁੱਕੇ ਨੇ, ਪਠਾਨਕੋਟ ਏਅਰ ਬੇਸ ਦੇ ਲਈ ਰਵਾਨਾ ਹੋ ਚੁੱਕੇ ਨੇ ਔਰ ਪੰਜਾਬ ਨੂੰ ਸੋਲਾਂ ਸੌ ਕਰੋੜ ਦਿੱਤੇ ਗਏ ਨੇ। ਸੋਲਾਂ ਸੌ ਕਰੋੜ ਪੰਜਾਬ ਨੂੰ ਦੇ ਕੇ ਗਏ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕਿਸ ਤਰੀਕੇ ਨਾਲ ਦੇਖਦੇ ਹੋ?
ਚਲੋ ਵੇਖੋ, ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਅਸੀਂ ਤੇ ਜਿੰਨਾ ਵੀ ਉਹ ਦੇ ਗਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਹੋਰ ਵੀ ਕਿਹਾ ਵੀ ਜੋ ਘਰ ਮਕਾਨ ਵੀ ਤੁਹਾਡੇ ਬਰਬਾਦ ਹੋਏ ਨੇ ਗਰੀਬ ਲੋਕਾਂ ਦੇ, ਉਹਨਾਂ ਦੀ ਵੀ ਮਦਦ ਕੀਤੀ ਜਾਏਗੀ। ਅਸੀਂ ਤੇ ਮਜ਼ਦੂਰਾਂ ਦੀ ਵੀ ਮਦਦ ਮੰਗ ਕੇ ਆਏ ਹਾਂ ਵੀ ਜੇ ਖੇਤੀ ਖਤਮ ਹੋ ਗਈ ਤਾਂ ਮਜ਼ਦੂਰਾਂ ਦਾ ਵੀ ਰੁਜ਼ਗਾਰ ਖਤਮ ਹੋ ਗਿਆ ਵਿਚਾਰਿਆਂ ਦਾ। ਉਹ ਵੀ ਸਾਡੇ ਭਰਾ, ਸਾਡੇ ਆਸਰੇ ਦੇ ਨਾਲ ਹੀ ਰਲ ਮਿਲ ਕੇ ਅਸੀਂ ਕੰਮ ਕਰਦੇ ਹਾਂ। ਕਿਸਾਨ ਦਾ ਤੇ ਮਜ਼ਦੂਰ ਦਾ ਤੇ ਨੌ ਮਾਸ ਦਾ ਰਿਸ਼ਤਾ ਜੀ। ਅਸੀਂ ਤਾਂ ਸਾਰਿਆਂ ਦੇ ਭਲੇ ਦੀ ਗੱਲ ਕਰਕੇ ਆਏ ਹਾਂ ਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਤੁਹਾਡੇ ਸਾਰਿਆਂ ਦੀ ਨਾਲ ਸੈਂਟਰ ਸਰਕਾਰ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ।
ਪਰ ਇਸ ਦੇ ਨਾਲ ਸੰਤੁਸ਼ਟ ਹੋ? ਇਸ ਨਾਲ ਪੰਜਾਬ ਦਾ ਕੋਈ ਇੰਨਾ ਭਲਾ ਨਹੀਂ ਹੋਵੇਗਾ, ਕਿਉਂਕਿ ਸੋਲਾਂ ਸੌ ਕਰੋੜ ਬਹੁਤ ਘੱਟ ਹੈ, ਸਰਕਾਰ ਨੇ ਤਾਂ ਵੀਹ ਹਜ਼ਾਰ ਕਰੋੜ ਮੰਗਿਆ ਸੀ।
ਵੇਖੋ, ਮੈਂ ਤੇ ਇਹ ਗੱਲ ਮੰਨਦਾ, ਪਰ ਵੇਖੋ ਹੁਣ ਇਹਦੇ ਵਿੱਚ ਜੇ ਸੋਲਾਂ ਸੌ ਕਰੋੜ ਰੁਪਈਆ ਸੈਂਟਰ ਨੇ ਦੇਤਾ, ਕੋਈ ਪੰਜਾਬ ਵਾਲੇ ਵੀ ਆਪਣਾ ਹੱਲਾ ਮਾਰਨ ਨਾਲ, ਇਹ ਵੀ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਵਾ ਵੀ ਔਖੀ ਘੜੀ ਦੇ ਵਿੱਚ ਸਾਰਾ ਦੂਜੇ ਨੂੰ ਨਾ ਆਖਿਆ ਜਾਏ ਵੀ ਭਰਾ ਤੂੰ ਹੀ ਦੇ। ਜੇ ਸੋਲਾਂ ਸੌ ਨਾ ਦੇਤਾ, ਦਸ ਵੀਹ ਕਰੋੜ ਇਹ ਵੀ ਨਾਲ ਪਾਉਣ ਤੇ ਆਪੇ ਲੋਕਾਂ ਦਾ ਭਲਾ ਹੋ ਜੇ।
ਵਧੀਆ ਗੱਲ ਹੋਈ ਅੰਦਰ, ਸੰਤੁਸ਼ਟ ਹੋ?
ਬਹੁਤ ਬਹੁਤ ਜ਼ਿਆਦਾ। ਅਸੀਂ ਦੂਰ ਬੈਠੇ ਸਾਂ, ਉਹਨਾਂ ਨੇ ਬੁਲਾ ਕੇ ਸਾਨੂੰ ਆਪਣੇ ਨਾਲ ਬਿਠਾ ਕੇ ਬਿਲਕੁਲ ਨਜ਼ਦੀਕ ਘਰ ਵਾਂਗੂ ਬਿਠਾ ਕੇ ਸਾਡੀ ਕੱਲੇ ਕੱਲੇ ਉੱਨੀ ਵੀਹ ਕਿਸਾਨ ਆ, ਅਸੀਂ ਸਾਰਿਆਂ ਦੀ ਕੱਲੇ ਕੱਲੇ ਦੀ ਗੱਲ ਸੁਣੀ ਆ, ਕੱਲੇ ਕੱਲੇ ਨੂੰ ਟਾਈਮ ਦਿੱਤਾ ਬੋਲਣ ਦਾ।
ਪਰ ਕੀ ਉੱਨੀ ਵੀਹ ਕਿਸਾਨਾਂ ਨੂੰ ਕੋਲ ਬਿਠਾ ਕੇ ਇਹ ਸਮਝ ਲਿਆ ਜਾਵੇ ਕਿ ਪੰਜਾਬ ਨੂੰ ਕੋਲ ਬਿਠਾ ਲਿਆ?
ਵੇਖੋ, ਇਹ ਤੇ ਬਾਤ ਹੈ ਵੀ ਅਸੀਂ ਪੂਰੇ ਆਪਣੇ ਇਲਾਕੇ ਦੀ ਮੰਗ ਰੱਖੀ ਆ, ਜੋ ਜੋ ਸਾਡੇ ਇਲਾਕੇ ਦੇ ਵਿੱਚ ਮੰਗਾਂ ਨੇ ਮੇਨ, ਵੀ ਜਿਹੜੀਆਂ ਹਰ ਪ੍ਰਭਾਵਿਤ ਨੇ, ਵੀ ਜਿੱਦਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਆ। ਅਸੀਂ ਦੱਸਿਆ ਉਹਨਾਂ ਨੂੰ ਵੀ ਅਸੀਂ ਮਤਲਬ ਕਿ ਲਿਮਟਾਂ ਦਾ ਵਿਆਜ ਵੀ ਲੋਕਾਂ ਨੇ ਚੁੱਕਿਆ, ਨਹੀਂ ਤਾਰ ਸਕਦੇ ਲੋਕ, ਫਸਲ ਦੇ ਉੱਤੋਂ ਤਾਰਨਾ, ਫਸਲ ਸਾਰੀ ਬਰਬਾਦ ਹੋ ਗਈ ਆ, ਤੇ ਇਹਦੇ ਵੱਲ ਵੀ ਧਿਆਨ ਰੱਖਿਆ ਜਾਏ। ਜੋ ਸਾਡੇ ਬੰਨ ਨੇ ਪਹਿਲਾਂ ਬਣੇ, ਕਦੀ ਦਸ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਇੱਕ ਮੁੱਠ ਮਿੱਟੀ ਨਹੀਂ ਪਾਈ, ਉਹ ਵੀ ਮਜ਼ਬੂਤ ਕੀਤੇ ਜਾਣ। ਇੱਕ ਸਾਡਾ ਨਵਾਂ ਬੰਨ ਆ ਪੰਜ ਚਾਰ ਕਿਲੋਮੀਟਰ ਦਾ ਦਰਿਆ ਦੇ ਲਾਗੇ, ਉਹ ਵਧੀਆ ਮਜ਼ਬੂਤ ਬਣਾਇਆ ਜਾਏ। ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਇਸ ਗੱਲ ਦਾ ਤੁਹਾਨੂੰ ਕਿਤੇ ਕਮੀ ਕੋਈ ਨਹੀਂ ਆਉਣ ਦਿੱਤੀ ਜਾਏਗੀ।
ਧੰਨਵਾਦ।
ਤੇ ਪਸ਼ੂ ਡੰਗਰ ਦੀ ਵੀ ਜ਼ਿਕਰ ਕੀਤਾ ਗਿਆ ਅੰਦਰ?
ਬਿਲਕੁਲ, ਵੀ ਜੋ ਜੋ ਵੀ ਨੁਕਸਾਨ ਹੋਇਆ, ਕੱਲੇ ਕੱਲੇ ਚੀਜ਼ ਦੀ ਤੁਹਾਡੀ ਭਰਪਾਈ ਕੀਤੀ ਜਾਏ।
ਠੀਕ ਹੈ। ਕਿਵੇਂ ਦੀ ਗੱਲਬਾਤ ਹੋਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਾਲ?
ਸਾਡੇ ਨਾਲ ਮੈਂ ਅਮਰ ਸਿੰਘ, ਪਿੰਡ ਕਮਾਲਪੁਰ ਜੱਟੇ ਦਾ ਵਸਨੀਕ ਆ, ਜ਼ੀਰੋ ਲਾਈਨ ਦੇ ਪਿੰਡ ਆ ਸਾਡਾ। ਸਾਡੀ ਪੂਰੀ ਖੁੱਲ੍ਹ ਕੇ ਉਹਨਾਂ ਨੇ ਗੱਲਬਾਤ ਸੁਣੀ ਆ। ਅਸੀਂ ਉਹਨਾਂ ਨੂੰ ਇਹ ਗੱਲ ਆਖੀ ਆ ਵੀ ਸਾਡਾ ਪਿੰਡ ਜਿਹੜਾ ਜ਼ੀਰੋ ਲਾਈਨ ਤੇ ਆ, ਉਹ ਪਿੰਡ ਦੇ ਆਲੇ ਦੁਆਲੇ ਤੁਸੀਆਂ ਨਾਲ ਬੀਐਸਐਫ ਦੀ ਪੋਸਟ ਆ।
ਹੂੰ
ਪੋਸਟ ਜਿਹੜੀ ਆ ਉਹ ਰੋਡ ਦਾ ਖਤਰਾ ਸੀ। ਰਾਤ ਦੇ ਦੋ ਵਜੇ ਅਗਲੇ ਡੇਰਾ ਬਾਬਾ ਨਾਨਕ ਤੋਂ ਪਾਣੀ ਟੁੱਟਣ ਦਾ ਸਾਡੀ ਪੋਸਟ ਬਚ ਗਈ ਆ। ਸਾਡੀਆਂ ਅੱਖਾਂ ਦੇ ਸਾਹਮਣੇ ਪਾਕਿਸਤਾਨ ਦੀ ਪੋਸਟ ਰੁੜ ਕੇ ਸਾਡੇ ਲਾਗੋਂ ਦੀ ਲੰਘੀ ਆ। ਸਾਨੂੰ ਉਹਨਾਂ ਨੇ ਹੌਸਲਾ ਦਿੱਤਾ ਆ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਮਦਦ ਦੇਵਾਂਗੇ ਤੇ ਤੁਸੀਂ ਕਿਸੇ ਕਿਸਮ ਤੁਹਾਨੂੰ ਮੈਂ ਤੰਗੀ ਨਹੀਂ ਰਹਿਣ ਦਿੰਦਾ। ਅਸੀਂ ਉਹਨਾਂ ਨੇ ਇਹ ਗੱਲ ਕੀਤੀ, ਸਾਡਾ ਜਿੰਨੇ ਵੀ ਖਾਤੇ 'ਚ ਪੈਸੇ ਨੇ ਸਾਡੇ ਕਿਸਾਨਾਂ ਦੇ ਖਾਤੇ 'ਚ ਆਉਣੇ ਚਾਹੀਦੇ ਆ, ਵੱਖੋ ਵੱਖ ਸਾਡੇ ਪੈਸੇ ਨਹੀਂ ਆਉਣੇ ਚਾਹੀਦੇ।
ਕਿਵੇਂ ਦੀ ਗੱਲ ਹੋਈ ਹੈ, ਕਿਵੇਂ ਦਾ ਤਰੀਕਾ ਸੀ ਉਹਨਾਂ ਦਾ ਗੱਲ ਕਰਨ ਦਾ?
ਸਾਡਾ ਬਹੁਤ ਵਧੀਆ ਉਹਨਾਂ ਦਾ ਤਰੀਕਾ ਸੀ, ਉਹ ਪੰਜਾਬੀ 'ਚ ਸਾਡੇ ਨਾਲ ਗੱਲ ਕਰਦੇ, ਬਹੁਤ ਵਧੀਆ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਆ ਔਰ ਸਾਡੇ ਨਾਲ ਹੌਸਲੇ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਆ, ਅਸੀਂ ਦੂਰ ਦੂਰ ਹੋ ਕੇ ਬੈਠੇ, ਉਹਨਾਂ ਆਖਿਆ ਬਿਲਕੁਲ ਨਾਲ ਆ ਜਾਓ ਮੇਰੇ ਲਾਗੇ।
ਅੱਛਾ,
ਸਾਡੇ ਨਾਲ ਬਿਲਕੁਲ ਇਹ ਤਿੰਨ ਫੁੱਟ ਤੇ ਅਸੀਂ ਬਹਿ ਕੇ ਗੱਲਬਾਤ ਕੀਤੀ ਆ।
ਤੁਸੀਂ ਆਪ ਬੋਲੇ ਹੋ ਪੀਐਮ ਨੂੰ? ਕੀ ਬੋਲਿਆ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਇਹੋ ਹੀ ਬੋਲਿਆ ਜੀ, ਸਾਡਾ ਜ਼ੀਰੋ ਲਾਈਨ ਤੇ ਪਿੰਡ ਆ, ਸਾਡੇ ਪਿੰਡ ਦੇ ਆਲੇ ਦੁਆਲੇ ਜਿਹੜੀ ਤੁਸੀਂ ਆ ਉਹਦੇ ਪੱਥਰ ਲੱਗਣਾ ਚਾਹੀਦਾ। ਜ਼ੀਰੋ ਲਾਈਨ ਜਿਹੜੀ ਆ ਉਹ ਤੁਸੀਂ ਤਾਰ ਲੱਗੀ ਆ, ਉਹ ਅੱਗੇ ਰੁੜ ਗਈ ਆ, ਉਹਨੂੰ ਤਿੰਨ ਫੁੱਟ ਥੱਲੇ ਕਰ ਦਿਓ ਜਿਹੜੀ ਨਵੀਂ ਵੱਜਣ ਲੱਗੀ ਆ। ਕਹਿੰਦੇ ਤਿੰਨ ਫੁੱਟ ਥੱਲੇ ਦੋ ਫੁੱਟ ਉੱਤੇ ਕਰਕੇ ਬਾਅਦ 'ਚ ਅਸੀਂ ਤੁਹਾਨੂੰ ਪੱਥਰ ਵੀ ਲਾ ਦਾਂਗੇ।
ਪੂਰੇ ਤੁਸੀਂ ਡਟ ਕੇ ਉਹਨਾਂ ਸਾਹਮਣੇ ਹਾਂ ਗੱਲ।
ਪੂਰਾ ਡਟ ਕੇ ਅਸੀਂ ਕੀਤੀ ਆ ਗੱਲਬਾਤ ਤੇ ਸਾਡੀ ਉਹਨਾਂ ਪੂਰੀ ਮਦਦ ਸੁਣੀ ਆ, ਪੂਰੀ ਗੱਲਬਾਤ ਹੌਸਲੇ ਨਾਲ ਸਾਡੀ ਸੁਣੀ।
ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਤੁਸੀਂ?
ਅਸੀਂ ਸੱਤਰ ਹਜ਼ਾਰ ਰੁਪਈਆ ਏਕੜ ਦੀ ਕੀਤੀ।
ਹਾਂ
ਮਾਲ ਡੰਗਰ ਆਂਦੇ ਲਿਖ ਕੇ ਦੇਵਾਂਗੇ, ਪਟਵਾਰੀ ਦੇ ਤੌਰ ਤੁਹਾਡੇ ਲਿਖਣਗੇ, ਉਹ ਜੋ ਰਿਪੋਰਟ ਦੇਣਗੇ ਅਸੀਂ ਤੁਹਾਨੂੰ ਪੈਸੇ ਪਾ ਦਾਂਗੇ।
ਹਾਂ ਹਾਂ। ਤੇ ਤੁਸੀਂ ਇੱਕ ਤਰੀਕੇ ਦਾ ਅਸੀਂ ਕਹਿ ਦਈਏ ਕਿ ਉਹ ਕਿਸਾਨ ਪੂਰਾ ਸਟੈਂਡ ਲੈ ਗਏ ਤੁਸੀਂ ਪੀਐਮ ਦੇ ਸਾਹਮਣੇ।
ਹਾਂਜੀ ਹਾਂਜੀ, ਜਦੋਂ ਪੀਐਮ ਸਾਡੇ ਨਾਲ ਪਿਆਰ ਨਾਲ ਗੱਲਾਂ ਸੁਣ ਲਿਆ ਪੰਜਾਬੀ ਦੇ ਵਿੱਚ, ਸਾਨੂੰ ਸਟੈਂਡ ਦੀ ਐਡੀ ਕੋਈ ਸਾਨੂੰ ਗੱਲ ਨਹੀਂ, ਅਸੀਂ ਤਾਂ ਐਂ ਕਰਦੇ ਜਿੱਦਾਂ ਮਾਂ ਪਿਓ ਕੋਈ ਗੱਲਾਂ ਕਰਨ ਡਿਆ। ਸਾਡੇ ਪਿਆਰ ਨਾਲ ਉਹਨਾਂ ਗੱਲ, ਭਰਾਵਾਂ ਕੋਈ ਗੱਲ ਸੁਣੀ ਹੈ।
ਅੱਛਾ ਜੀ।
ਹਾਂਜੀ, ਬਹੁਤ ਪਿਆਰ ਨਾਲ।
ਬਹੁਤ ਕਹਿੰਦੇ ਕਿਸਾਨ ਕਿ ਪੀਐਮ ਮੋਦੀ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ, ਤੁਸੀਂ ਫਿਰ ਕੀ ਮਹਿਸੂਸ ਕੀਤਾ ਉਸ ਵਕਤ?
ਨਹੀਂ ਜੀ, ਬੇਨਤੀ ਇਦਾਂ ਆ, ਪਹਿਲੋਂ ਅਸੀਂ ਹੈਗੇ ਸੀ, ਪਰ ਜੋ ਅੱਜ ਅਸੀਂ ਪੋਜੀਸ਼ਨ ਵੇਖੀ ਆ ਨਾ, ਪੀਐਮ ਸਾਹਿਬ ਦੇ ਸਾਹਮਣੇ ਬੈਠ ਕੇ ਬਿਲਕੁਲ ਸਾਡੇ ਨਾਲ ਪਿਆਰ ਨਾਲ ਗੱਲ ਕੀਤੀ ਆ। ਇਹ ਜਿੰਨੇ ਵੀ ਕਿਸਾਨ ਸਾਡੇ ਨੇ, ਉਹ ਉਹਨਾਂ ਦਾ ਦਿਮਾਗ ਥੋੜਾ ਜਿਹਾ ਮੋਟਾ ਹੋਏਗਾ ਜਿਨ੍ਹਾਂ ਨੇ ਇਹ ਗੱਲ ਆਂਦੇ ਨੇ, ਪਰ ਪੀਐਮ ਇਹੋ ਜਿਹਾ ਮਿਲ ਨਹੀਂ ਸਕਦਾ, ਹਿੰਦੁਸਤਾਨ ਨੂੰ ਨਹੀਂ ਪੀਐਮ ਮਿਲ ਸਕਦਾ।
ਹੂੰ ਹੂੰ ਕਿਤੇ ਤੁਸੀਂ ਤਾਂ ਤਾਂ ਨਹੀਂ ਕਹਿ ਰਹੇ ਕਿ ਬੀਜੇਪੀ ਦੇ ਨਾਲ ਤੁਸੀਂ ਕੰਮ ਕਰਦੇ ਹੋ?
ਨਾ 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 ਨਾ, ਬੀਜੇਪੀ ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ, ਕਿਸਾਨ ਆ, ਸਾਨੂੰ ਕੋਈ ਗੱਲਬਾਤ ਨਹੀਂ।
ਕਿੰਨੇ ਕਿਸਾਨ ਬੈਠੇ ਹੋਏ ਸੀ ਅੰਦਰ?
ਸਾਡੇ ਵਾ ਇਹ ਅਸੀਂ ਉੱਨੀ ਕਿਸਾਨ ਆ।
ਉੱਨੀ ਕਿਸਾਨ ਸੀਗੇ, ਉੱਨੀ ਦੇ ਉੱਨੀ ਸੰਤੁਸ਼ਟ ਹੋਏ ਨੇ?
ਹਾਂਜੀ, ਬਿਲਕੁਲ ਖੁਸ਼ ਹੋ ਕੇ ਗਏ ਨੇ।
ਹਾਂ, ਪਰ ਜੇ ਮੁਆਵਜ਼ਾ ਉਸ ਤਰੀਕੇ ਦਾ ਨਾ ਮਿਲਿਆ ਫਿਰ ਕਿਤੇ ਨਾ ਕਿਤੇ ਗਿਲਾ ਸ਼ਿਕਵਾ ਰਹੇਗਾ।
ਹਾਂਜੀ, ਚਲੋ ਨਾ ਵੀ ਮਿਲੇਗਾ, ਸਾਡੀਆਂ ਤੁਸੀਆਂ ਮਨਜ਼ੂਰ ਕਰ ਦੇਣ, ਸਾਡੇ ਨਾਲ ਪਿਆਰ ਨਾਲ ਉਹਨਾਂ ਗੱਲ ਕੀਤੀ, ਸਾਨੂੰ ਇੰਨਾ ਹੀ ਬੜਾ।
ਹਾਂ, ਇੰਨਾ ਹੀ ਬੜਾ। ਪੰਜਾਬੀ ਬਹੁਤ ਵੱਡੇ ਦਿਲ ਦੇ ਹੁੰਦੇ ਆ। ਦੂਜੀ ਗੱਲ, ਪੰਜਾਬ ਸਰਕਾਰ ਨੇ ਜੋ ਕੀਤੀ ਹੈ ਮਦਦ, ਕਹਿ ਰਹੇ ਕਿ ਵੀਹ ਹਜ਼ਾਰ ਪ੍ਰਤੀ ਏਕੜ ਦੇਵਾਂਗੇ, ਉਸ ਤੇ ਕੀ ਕਹੋਗੇ?
ਸਾਨੂੰ ਜੋ ਵੀ ਦੇ ਦੇਣਗੇ ਪੰਜਾਹ ਹਜ਼ਾਰ, ਸੱਠ ਹਜ਼ਾਰ, ਅਸੀਂ ਸੱਤਰ ਹਜ਼ਾਰ ਦੀ ਮੰਗ ਕੀਤੀ ਆ।
ਤੁਹਾਡਾ ਕਿੰਨੇ ਫਸਲ ਨੁਕਸਾਨੀ ਗਈ?
ਸਾਡਾ ਪੈਂਤੀ ਕਿੱਲੇ ਨੁਕਸਾਨ ਹੋਇਆ ਜੀ।
ਅੱਛਾ,
ਸਾਡਾ ਕਮਾਦ ਵੀ ਖਰਾਬ ਹੋ ਗਿਆ, ਝੋਨਾ ਸਾਡੇ ਸਾਰੇ ਪਿੰਡ ਦਾ ਨੁਕਸਾਨ ਹੋ ਗਿਆ ਸਭ ਅੱਧੇ।
ਹਾਂ, ਡੰਗਰ ਸਾਰੇ ਰੁੜ ਗਏ। ਕਿਹੜਾ ਇਲਾਕਾ ਤੁਹਾਡਾ?
ਸਾਡਾ ਦੋਸਤਪੁਰੇ ਜੀ, ਕਮਾਲਪੁਰ ਜੱਟੇ ਤੋਂ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਮਦਦ ਹੋ ਸਕਦੀ ਹੈ, ਸਰਕਾਰ ਕੰਮ ਕਰ ਰਹੀ ਹੈ, ਸੰਸਥਾਵਾਂ ਵੀ ਕੰਮ ਕਰ ਰਹੀ, ਕਲਾਕਾਰ ਵੀ ਕੰਮ ਕਰ ਰਹੇ ਨੇ, ਲੱਗਦਾ ਹੈ ਕਿ ਪੰਜਾਬ ਮੁੜ ਖੜਾ ਹੋ ਜਾਏਗਾ?
ਹਾਂ, ਪੰਜਾਬ ਦੇ ਪੰਜਾਬੀਆਂ ਦਾ ਦਿਲ ਬੜਾ ਵੱਡਾ, ਕਿਉਂਕਿ ਪਾਕਿਸਤਾਨ ਦੇ ਕਿਨਾਰੇ ਤੇ ਅਸੀਂ ਰਹਿਣ ਵਾਲੇ ਬੰਦੇ ਆ। ਸਾਨੂੰ ਉਹਨਾਂ ਦੀ, ਇਹਨਾਂ ਲੋਕਾਂ ਦੀ, ਸਾਰਿਆਂ ਦੀ ਬਹੁਤ ਮਿਹਰਬਾਨੀ ਆ, ਸਾਡੀ ਮਦਦ ਕਰਨ ਨੂੰ ਡਟੇ ਨੇ ਅੱਗੇ ਹੋ ਕੇ। ਹੁਣ ਡੀਸੀ ਅੰਮ੍ਰਿਤਸਰ ਜਿਹੜੇ ਨੇ, ਬਹੁਤ ਵਧੀਆ ਮਦਦ ਕਰਦੇ। ਹਾਂਜੀ, ਅਸੀਂ ਉਹਨਾਂ ਦੀ ਬਹੁਤ ਮਿਹਰਬਾਨੀ ਉਹਨਾਂ ਦੀ।
ਬਹੁਤ ਬਹੁਤ ਧੰਨਵਾਦ। ਗੱਲਬਾਤ ਕੀਤੀ ਕਿਸਾਨ ਦੇ ਨਾਲ, ਕਹਿੰਦੇ ਬਹੁਤ ਚੰਗੀ ਗੱਲਬਾਤ ਕੀਤੀ ਹੈ ਔਰ ਸਾਨੂੰ ਉਹਨਾਂ ਦੀ ਜੋ ਉਹ ਸਾਡੀ ਮਦਦ ਕਰਨਗੇ ਸਾਨੂੰ ਮਨਜ਼ੂਰ ਹੋਵੇਗਾ।